ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ, ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਆ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਬੱਚੇ ਬਾਹਰ ਕੱਢ ਦਿੰਨੇ ਆ ਤੇ ਤਿੰਨ ਆਪਾਂ ਬੱਚੇ ਬੰਦ ਹੀ ਕਰਦੇ, ਤਿੰਨ ਨਹੀਂ ਛੱਡਣੇਗੇ। ਇੱਕ ਲਾਲ ਟੂਸੇ ਵਾਲਾ, ਇੱਕ ਲਾਲ ਕੰਡ ਵਾਲਾ, ਇੱਕ ਹੋਰ ਕਿਹੜਾ ਸੀਗਾ, ਇੱਕ ਲਾਲ ਟੋਰੀ ਵਾਲਾ ਤੇ ਇੱਕ ਸੱਚ ਕਾਂਤ ਵਾਲਾ। ਚਾਰ ਬੱਚੇ ਜੀ, ਚਾਰ ਬੱਚੇ ਬੰਦ ਕਰਤੇ ਆਪਾਂ, ਚਾਰ ਨਹੀਂ ਛੱਡਣਗੇ, ਬਾਕੀ ਛੱਡ ਦਿੰਨੇ ਆ। ਤੇ ਇੱਕ ਜਿਹੜੇ ਕਬੂਤਰ ਬਾਹਰ ਕੱਢਣੇ ਆਪਾਂ ਦੂਸਰਿਆਂ ਲਈ, ਤੇ ਉਹ ਜਾਲ ਚ ਪਾਉਣੇ ਅੱਜ। ਕਿੱਧਰ ਗਏ ਇਹ? ਇੱਕ ਤਾਂ ਥੱਲੇ ਹੀ ਬੈਠਾ ਸੀਗਾ, ਇੱਕ ਤਾਂ ਉਹ ਲੌਂਕੀ ਆਂਦਾ ਦੂਜੇ ਨੰਬਰ ਵਾਲਾ। ਇਹ ਜਿਹੜਾ ਟੌਰੀ ਬੈਠਾ ਉੱਡਦਾ ਰਿਹਾ ਆਪਣੇ ਕੋਲੇ, ਇੱਕ ਇਹ ਆ, ਇੱਕ ਉਹ ਬੈਠਾ ਤਾਂ ਚੜ੍ਹਿਆ ਵਿਚਾਲੇ, ਦੋ, ਇੱਕ ਇੱਥੇ ਚਿੱਟੀਆਂ ਅੱਖਾਂ ਵਾਲਾ ਉਹ ਬੈਠਾ ਵਿਚਾਲੇ, ਇੱਕ ਲਾਲ ਜਿਹੇ ਕੰਨ ਵਾਲਾ, ਤਿੰਨ, ਚਾਰ ਪੰਜ ਇੱਧਰੋਂ ਆ ਤੇ ਇੱਕ ਦੋ ਕਬੂਤਰੀਆਂ ਹੋਣਗੀਆਂ ਯਾਰ। ਬਹਿਣਾ ਤਾਂ ਹੈ ਨਹੀਂ ਯਾਰ ਇਹਨਾਂ ਨੇ ਜੀ, ਛੱਡ ਤੇ ਬਾਜੀ ਦੂਸਰਾ ਵਾਸਤੇ। ਇਹ ਕਬੂਤਰੀ ਕੱਢਣੀ ਸੀ ਇੱਥੇ ਲਾਲ ਬਗਲ ਵਾਲੀ ਯਾਰ, ਉਹਨੇ ਵੀ ਨਹੀਂ ਬਹਿਣਾਗਾ, ਕੋਈ ਫਾਇਦਾ ਨਹੀਂ ਫਿਰ ਗਵਾਉਣ ਦਾ ਤਾਂ, ਹਨਾ ਯਾਰ। ਆ ਸਾਫ਼ ਕੀਤੀ ਸੀ ਆਪਾਂ, ਕੱਲੀਆਂ ਝਾਲਰਾਂ ਹੀ ਪੱਟੀਆਂ ਸੀ ਉਹਦੀਆਂ, ਇੱਥੇ ਲਾਲ ਬਗਲ ਵਾਲੀ ਬੈਠੀ ਹੋਣੀ ਆ। ਤੁਹਾਨੂੰ ਕਰਾ ਦੇਣਾ ਚੈੱਕ ਉਹ ਵੀ। ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ? ਉਹ ਬੈਠੀ ਆ, ਬੈਠੀ ਆ ਕਬੂਤਰੀ ਆ ਯਾਰ, ਇਹਨੇ ਬਹਿਣਾ ਨਹੀਂਗਾ ਯਾਰ। ਇਹ ਬਗਲ ਲਾਲ ਆ ਵੀ ਇੱਧਰਲੇ ਪਾਸੋਂ। ਤੇ ਕੱਲੀਆਂ ਝਾਲਰਾਂ ਹੀ ਪੱਟੀਆਂ ਸੀ, ਕੱਢਣੀਆਂ ਦੂਸਰਾ ਵਾਸਤੇ ਸੀ ਤੇ ਹੁਣ ਦਿਨ ਠੰਡੇ ਜਿਹੇ ਆ ਯਾਰ। ਚਲੋ ਵੇਹਨੇ ਆ, ਬਾਕੀ ਯਾਰ ਸਮਾਂ ਦੱਸੂਗਾ ਨਾ, ਕੀ ਪਤਾ ਆਪਾਂ ਇਹ ਵੀ ਕੱਢ ਲਈਏ ਬਾਹਰ ਪਹਿਲਾਂ ਹੀ। ਖੰਭ ਖੁੰਭ ਤਾਂ ਆਏ ਵੇ ਇਹਦੇ। ਔਰ ਸੱਜੀ ਬਗਲ ਆ ਇਹਦੀ ਲਾਲ ਆਹ ਵਾਲੀ। ਇੱਕ ਇਹ ਕੱਢਣੀ ਆਪਾਂ ਦੂਸਰਾ ਵਾਸਤੇ, ਚਲੋ ਜੇ ਕੱਢੀ ਤਾਂ ਇੱਕ ਆਪਾਂ ਆਹ ਕੱਢ ਲਾਂਗੇ ਹੱਥ। ਇਹਦੇ ਖੰਭ ਆਏ ਕਿ ਨਹੀਂ ਆਏ? ਇਹ ਵੀ ਇਸੇ ਦੀ ਭੈਣ ਹੀ ਆ। ਨਹੀਂ, ਹਜੇ ਥੋੜੇ ਥੋੜੇ ਛੋਟੇ ਆ ਖੰਭ। ਇਹਦਾ ਘੱਟੋ ਘੱਟ 10 ਦਿਨਾਂ ਤੱਕ ਛੱਡਾਂਗੇ। ਇਹ ਕੱਢ ਲਾਂਗੇ, ਦੋ ਇਧਰੋਂ ਹੋਊਗਾ ਤੇ ਹੋਰ ਕਿਹੜਾ? ਹੋਰ ਤਾਂ ਬਾਈ ਇਧਰੋਂ ਦੋ ਤਿੰਨ ਹੀ ਹੋਣਗਾ, ਇੱਕ ਅੱਧੀ ਹੋਰ ਹੋਊਗੀ ਯਾਰ, ਤਿੰਨ ਕਰ ਲਓ ਚਲੋ ਇਧਰੋਂ ਹਨਾ। ਬਾਕੀ ਤਾਂ ਸਾਰਿਆਂ ਨੇ ਝਾਲਰਾਂ ਝੁਲਰਾਂ ਪੱਟਤੀਆਂ ਤੇ ਕੁਝ ਪਹਿਲਾਂ ਨੇ ਕਬੂਤਰ ਪੱਟੇ ਵੇ ਆ। ਇੱਕ ਸੱਚ ਨੀਲੀ ਆ ਆਹ ਵਾਲੀ, ਇਹਦੇ ਪਰ ਖੰਭ ਥੋੜੇ ਆ ਯਾਰ, ਇਹ ਆਪਾਂ ਬਾਅਦ ਚ ਕੱਢਾਂਗੇ। ਦੋ ਇਧਰੋਂ ਕੱਢ ਲੈਣੀਆਂ ਜੇ ਕੱਢੀਆਂ ਤਾਂ ਇਹ, ਤੇ ਬਾਕੀ ਕਬੂਤਰ ਆਪਾਂ ਕੱਢ ਹੀ ਲੈਣੇ ਆ ਦੋ ਤਿੰਨ। ਆਪਣੀ ਹੋ ਗਈ 2 ਅਪ੍ਰੈਲ ਦੀ ਆ ਪਹਿਲੀ ਬਾਜੀ, ਮਤਲਬ ਅੱਜ ਹੋ ਗਈ ਆ 12 ਤਰੀਕ, 20 ਦਿਨ ਰਹਿ ਗਏ ਆ। 20 ਦਿਨਾਂ ਨੂੰ ਬਾਜੀ ਹੈਗੀ ਆ ਆਪਣੀ ਇੱਕ। ਚਲੋ ਕੋਈ ਨਹੀਂ, ਚੜ੍ਹਾ ਲਾਂਗੇ ਉਦੋਂ ਨੂੰ।
ਆਹ ਤਾਂ ਪੱਟਿਆ ਹੋਇਆ, ਉਹ ਰਿਹਾ ਇੱਕ ਇਹਦੇ ਨਾਲ ਦਾ, ਆਹ ਵੀ ਕੱਢਾਂਗੇ। ਉਹ ਪਰਲਾ ਹੀ ਪਾ ਦੇਣੇ ਜਾਲ ਚ। ਵਿੱਚ ਹੈਗੇ ਯਾਰ ਛੇਆਂ ਸੱਤਾਂ ਕਬੂਤਰਾਂ ਪੱਲੀ ਸਾਫ ਆ ਤੇ ਛੇ ਸੱਤੇ ਪਾ ਦਾਂਗੇ, ਵਿੱਚੋਂ ਦੋ ਤਿੰਨ ਕੱਢ ਲਾਂਗੇ, ਬਾਕੀ ਨਹੀਂ ਕੱਢਦੇਗੇ। ਕੇਰਾਂ ਮਿੱਤਰੋ ਬੱਚੇ ਛੱਡ ਦਈਏ ਤੇ ਬਾਅਦ ਚ ਆਪਾਂ ਉਹ ਜਾਲ ਚ ਪਾਉਣੇ ਇਹਨਾਂ ਸਾਰਿਆਂ ਨੂੰ, ਫਿਰ ਤੁਹਾਨੂੰ ਵਿਖਾਉਣੇ ਬਾਹਰ ਲਿਆ ਲਿਆ ਕੇ। ਬਹਾ ਤੇ ਜੀ ਕੇਰਾਂ ਸਾਰੇ ਬੱਚੇ, ਚਾਰ ਬੱਚੇ ਰਹਿ ਗਏ ਜਿਹੜੇ ਆਪਾਂ ਨੂੰ ਬੰਦ ਕਰਤੇ ਆ। ਟੌਰੀ ਵਾਲਾ, ਦੋ ਟੂਸਾਂ ਵਾਲੇ, ਇੱਕ ਘੰਡ ਵਾਲਾ, ਤੇ ਬਾਕੀ ਛਰੀ 'ਚ ਬਹਾ ਤੇ ਆ। ਤੇ ਨੀਲਾ ਮਿੱਤਰੋ ਅੱਜ ਪਹਿਲੇ ਦਿਨ ਉੱਡ ਗਿਆ ਸੀਗਾ, ਵਾਹਵਾ ਉੱਚਾ ਜਾ ਕੇ ਆਇਆ, 20 ਮਿੰਟ ਉੱਡ ਖੜਿਆ ਤੇ ਭੜਕਾ ਕੇ ਮੈਂ ਬਹਾ ਲਿਆ ਸੀਗਾ। ਆਹ ਛਰੀ 'ਚ ਬਹਿ ਗਿਆ ਤੇ ਉਹ ਬੈਠਾ। 20 ਮਿੰਟ ਉੱਡ ਆਇਆ ਤੇ ਭੜਕਾ ਕੇ ਬਹਾ ਲਿਆ। ਤੇ ਦੂਜੇ ਟੌਰੀ ਵਾਲਾ ਫਿਰਦਾ, ਆਹ ਫਿਰਦਾ। ਇਹ ਕਾਲੀ ਟੌਰੀ ਵਾਲਾ ਤੇ ਇਹ ਨਾਲ ਜਿਹੜਾ ਘੰਡ ਵਾਲਾ ਉੱਡਦਾ ਹੁੰਦਾ ਸੀ, ਉਹ ਬੰਦ ਕਰਤਾ। ਤੇ ਹੁਣ ਆਪਾਂ ਕਬੂਤਰ ਪਾ ਦਈਏ ਜਾਲ ਚ ਆਹ ਵਾਲੇ ਚ। ਤੇ ਕੇਰਾਂ ਕਬੂਤਰ ਫੜ ਲਿਆ ਮੈਂ ਖੁੱਡੇ ਚੋਂ ਤੇ ਬਾਹਰ ਆ ਕੇ ਸ਼ੌਂਕ ਕਰਾਉਣੀ ਆ ਫਿਰ ਆਪਾਂ। ਲਓ ਜੀ, ਪਹਿਲਾ ਬੱਚਾ ਬੋਦੀ ਵਾਲੇ ਦਾ। ਇਹ ਜਿਹੜਾ ਉੱਡਦਾ ਹੁੰਦਾ ਸੀ ਬਈ ਆਪਣੇ ਕੋਲ ਪਿੱਛੇ ਜਿਹੇ ਟੌਰੀ ਵਾਲਾ, ਜੇ ਆਪਾਂ ਵਲੌਗ ਸਟਾਰਟ ਕੀਤੇ ਸੀ, ਉਦੋਂ ਛੱਡ ਦਿੰਦੇ ਸੀ ਇਹ। ਤੇ ਇਹ ਦੋ ਬਾਜ਼ੀਆਂ ਉੱਡ ਗਿਆ ਸੀ, ਨਿੱਕਾ ਹੁੰਦਾ ਬੱਚਾ ਹੁੰਦਾ, ਚੀਕ ਦਾ ਬੱਚਾ, ਦੋ ਬਾਜ਼ੀਆਂ ਉੱਡ ਗਿਆ ਸੀਗਾ। ਇੱਕ ਥਾਂ ਤੇ ਤਾਂ ਬਿੱਲੇ ਵਾਲੇ ਦਾ ਤਿੱਸਰ ਉੱਡਿਆ ਇਹ, ਤੇ ਇੱਕ ਢਿਲਮੀਂ ਛੁੱਟਿਆ ਸੀਗਾ। ਇੱਥੇ ਰਾਤ ਨੂੰ ਬੈਠਾ ਹੀ ਨਹੀਂ ਵੀ ਪਹਿਲੇ ਦਿਨ। ਦੋ ਬਾਜ਼ੀਆਂ ਛੁੱਟ ਗਿਆ ਇਹ, ਤੇ ਤੀਜੀ ਦੀ ਤਿਆਰੀ ਐ ਇਹਨੂੰ ਹੁਣ। ਤੇ ਇਹ ਪਾ ਦੇਣੇ ਹੁਣ ਕੇਰਾਂ ਜਾਲ 'ਚ ਆਪਾਂ, ਫਿਰ ਦੂਜੇ ਲਿਆਉਣੇ ਕੱਢ ਕੇ। ਆਹ ਤਾਂ ਐਤਕੀ ਸਾਲ ਦਾ ਇੱਕ ਕਬੂਤਰ ਆ, ਕਬੂਤਰ ਬਣ ਗਿਆ ਇਹ, ਪੱਠਾ ਹੀ ਸੀ ਪਹਿਲਾਂ। ਇੱਕ ਤਾਂ ਇਹ ਖੁੱਡੇ 'ਚ ਹੱਥ ਬਾਹਲਾ ਘੱਟ ਆਉਂਦਾ, ਇਹ ਟਪੂ ਟਪੂ ਜਿਹੀ ਕਰੀ ਜਾਂਦਾ, ਹੱਥ 'ਚ ਹੀ ਫੜ ਲਿਆ, ਟਪੂ ਟਪੂ ਜਿਹੀ ਕਰੀ ਜਾਂਦਾ। ਇਹਦੇ ਕਾਲਾ ਡੰਡਾ ਸੀ ਮਿੱਤਰੋ ਆ ਕਬੂਤਰ ਦੇ, ਇਹ ਵੀ ਸਾਫ ਹੀ ਆ। ਇੱਕ ਇਹ ਕੱਢਦੇ ਆ ਆਪਾਂ ਬਾਹਰ, ਕੇਰਾਂ ਜਾਲ 'ਚ ਪਾ ਦਿੰਦੇ ਆ, ਬਾਹਰ ਕੱਢਣ ਦਾ ਬਾਅਦ 'ਚ ਵੇਖਾਂਗੇ ਕਿਹੜੇ ਕਿਹੜੇ ਕੱਢਣੇ ਆ। ਕੇਰਾਂ ਚਾਰ ਪੰਜ ਆਪਾਂ ਜਾਲ 'ਚ ਪਾ ਦਿੰਦੇ ਆ, ਇਹ ਵੀ ਜਾਲ 'ਚ ਪਾ ਦਿੰਦੇ ਆ ਜੀ। ਇੱਕ ਜੀ ਆਹ ਕਬੂਤਰ, ਇਹ ਹੈਗਾ ਆਪਣਾ ਪਿਛਲੇ ਸਾਲ ਦਾ ਕਬੂਤਰ, ਪਿਛਲੇ ਸਾਲ ਇਹ ਵੀਰ ਗਿਆ ਸੀਗਾ। ਇਹ ਕਹਿੰਦਾ ਮੈਂ ਗਾਂਹ ਵਾਲੇ ਸਾਲ ਹੀ ਬਾਜੀ ਉੱਡਣਾ। ਝਾੜ ਪੈ ਗਿਆ ਸੀ ਮਿੱਤਰੋ, ਇਹ ਛੱਡਣਾ ਸੀਗਾ, ਬਦਾਮ ਵੀ ਖਾਂਦਾ ਸੀ ਇਹ ਕਬੂਤਰ, ਤੇ ਝਾੜ ਪੈ ਗਿਆ ਸੀਗਾ ਇਹ। ਐਤਕੀ ਵੇਖਾਂਗੇ ਚੱਲ ਇਹਨੂੰ, ਕੇਰਾਂ ਪੱਲੀ ਸਾਫ ਹੀ ਆ ਇਹ। ਕੇਰਾਂ ਜਾਲ 'ਚ ਪਾ ਦਿੰਦੇ ਆ, ਬਾਕੀ ਮੌਕਾ ਦੱਸੂ ਕਿਹੜੇ ਕਿਹੜੇ ਕੱਢਣੇ ਕਬੂਤਰ ਆਪਾਂ। ਇਹ ਪਿਛਲੇ ਸਾਲ ਦਾ, ਇਹਦਾ ਹੁੰਦਾ ਸੀਗਾ ਮਿੱਤਰੋ, ਇਹ ਰੱਬ ਤੇਰਾ ਭਲਾ ਕਰੇ, ਇਹ ਕਾਲਾ ਟੂਸਾ ਸੱਜਾ ਵਾਹਵਾ ਭਰਮਾਂ, ਤੇ ਉਹੀ ਡੰਡਾ ਲਾਲ ਸੀਗਾ, ਫੱਟੀ ਜਿਹੀ ਮਾਰੀ ਸੀਗੀ। ਇਹ ਕਬੂਤਰ ਆ ਉਹ। ਤੇ ਇਹ ਵੀ ਆਪਾਂ ਜਾਲ 'ਚ ਪਾ ਦਿੰਦੇ ਧੁੱਪੇ, ਦੋ ਤਾਂ ਪਾ ਤੇ ਆ। ਚੌਥਾ ਕਬੂਤਰ ਜੀ ਖੱਟੀਆਂ ਵਾਲਾ, ਇਹ ਸੀਗਾ ਲਾਲ ਡੰਡਾ, ਇਹ ਐਤਕੀ ਦਾ ਹੀ ਪੱਠਾ ਮਿੱਤਰੋ। ਚਾਰ ਹੋ ਗਏ ਜੀ। ਚੱਲ ਸ਼ੇਰਾ ਤੂੰ ਵੀ ਅੰਦਰ।
ਹੋਰ ਵਿਕ ਗਏ ਜੀ, ਦੋ ਹੋਰ ਆ, ਉਹ ਐ ਕੱਢਣੇ ਤਾਂ ਹੈ ਨਹੀਂ ਯਾਰ, ਉਹੀ ਪਾ ਦੇਣੇ ਜਾਲ 'ਚ। ਉਹ ਬਾਈ ਹਰਜੀਤ ਕੋਲੋਂ ਆਏ ਸੀਗੇ। ਇੱਕ ਤਾਂ ਉਹ ਬੈਠਾ ਲਾਲ ਕੰਨ ਵਾਲਾ ਤੇ ਇੱਕ ਇੱਥੇ ਤਾਂ ਬੈਠਾ ਹੋਣਾ, ਨਹੀਂ ਥੱਲੇ ਬੈਠਾ ਮੇਰਾ ਇੱਕ ਆ, ਇੱਕ ਹੋਰ ਆ ਬੈਠਾ ਹਰੇ ਕੰਨ ਵਾਲਾ ਉਰਲਾ ਖਾਂਪੂ ਦੇ ਜਿਹਦੇ। ਇੱਕ ਆ, ਦੋ ਪਾ ਦਿੰਨੇ ਜਾਲ 'ਚ, ਛੇ ਹੋ ਜਾਣਗੇ ਮਿੱਤਰੋ। ਬਸ ਛੇ ਹੀ ਆ ਜੀ ਇੱਧਰ ਤਾਂ, ਦੋ ਇਹ ਪਾਏ ਹੋਣੇ ਆ। ਤੇ ਕਬੂਤਰੀਆਂ ਆਪਾਂ ਨਿੱਕੇ ਜਾਲ 'ਚ ਪਾ ਦੇਣੇ, ਨਿੱਕਾ ਜਾਲ ਵੀ ਧੋਣਾ ਯਾਰ, ਚੱਲ ਵੇਹਨੇ ਆ ਕੋਈ ਨਾ। ਕੇਰਾਂ ਆਹ ਪਾ ਦੇਗੇ ਮਿੱਤਰੋ ਛੇ ਕਬੂਤਰ ਜਾਲ 'ਚ, ਇਹਨਾਂ ਨੂੰ ਧੁੱਪ ਲਵਾਈਏ। ਸੱਤ ਕਬੂਤਰ ਪਾ ਤੇ ਜੀ, ਇੱਕ ਹੋਰ ਲੱਭ ਗਿਆ ਸੀਗਾ, ਆਹ ਦੇਖ ਲਓ। ਤਿੰਨ ਤਾਂ ਬਈ ਹਰਜੀਤ ਦੇ ਆ ਤੇ ਚਾਰ ਆਪਣੇ ਘਰੋਂ ਹੀ ਆ। ਬਾਕੀ ਬੱਚਾ ਉੱਡਿਆ ਫਿਰਦਾ ਇੱਕ। ਤੇ ਆਹ ਜਾਲ ਵੀ ਨਹੀਂ ਯਾਰ, ਧੋ ਲਿਆਉਣੀ ਆ ਵੀ ਜਾਲ ਜਾ। ਸਮਾਨ ਸਮੂਨ ਚੱਕ ਦਈਏ ਇੱਥੋਂ। ਆਹ ਜਾਲ ਜਿਹਾ ਖੋਲ੍ਹ ਲੈਨੇ ਇੱਥੋਂ ਤੇ ਧੋ ਲਿਆਈਏ ਇਹ ਵੀ ਯਾਰ। ਉਹਦਾ ਕੱਪੜਾ ਧੋ ਲਿਆ ਸੀ ਆਪਾਂ। ਕਰਤਾ ਜੀ ਗਿੱਲਾ ਜਾਲ ਆਪਾਂ ਤੇ ਬੁਰਸ਼ ਮਾਰ ਕੇ ਚੰਗੀ ਤਰ੍ਹਾਂ ਧੋ ਦਿੰਨੇ ਆ, ਕੱਢ ਦਿੰਨੇ ਨਵਾਂ ਨਵਾਂ ਕੱਪੜਾ ਆਪਾਂ। ਤੇ ਇੱਕ ਸੱਚ ਅੱਜ ਆਪਾਂ ਬੱਚਿਆਂ ਦੇ ਠੱਲਾਂ ਵੀ ਪਾਉਣੀਆਂ। ਤੇ ਸੱਚ ਕੱਲ੍ਹ ਡਬਰੀ ਵਾਲੇ ਮਿੱਤਰੋ ਬੱਚਾ ਬਹਿ ਗਿਆ ਸੀਗਾ, ਉਹ ਮੈਂ ਤੁਹਾਨੂੰ ਦਿਖਾਉਣਾ ਭੁੱਲ ਗਿਆ ਸੀਗਾ। 3 ਘੰਟੇ ਉੱਡਿਆ ਵਾਧੂ ਆ। ਉਹ ਨੀਲੇ ਨਾਲ ਹੀ ਬੈਠਾ ਉਹ ਪਰਲੀ ਛਤਰੀ ਤੇ। ਇੰਨਾ ਕੁ ਜ਼ੂਮ ਮੇਰੇ ਫੋਨ ਦਾ ਭਰਾਵੋ, ਜਿੰਨਾ ਕੁ ਜ਼ੂਮ ਕਰਕੇ ਵਿਖਾਤਾ। ਤੇ ਪਰਲੀ ਛਤਰੀ ਤੇ ਬੈਠਾ ਮਿੱਤਰੋ ਉਹ। ਬਾਕੀ ਛਤਰੀਆਂ ਦੇ ਕੱਪੜਾ ਕੁੱਪੜਾ ਵੀ ਨਹੀਂ ਯਾਰ ਲਾਉਣੇ ਆ, ਕਰਦੇ ਆ ਰਾਏ ਸਲਾਹ ਜੀ। ਕੇਰਾਂ ਜਾਲ ਧੋ ਕੇ ਚੱਲਦੇ ਆ ਪਤਾ ਤੇ ਬੱਚਿਆਂ ਦੇ ਪਾਉਣੀਆਂ ਠੱਲਾਂ, ਉਹ ਵੀ ਪਾਵਾਂਗੇ ਅੱਜ। ਧੋ ਲਿਆਂਦਾ ਜੀ ਪਿੰਜਰਾ ਵੀ ਆਪਾਂ, ਬਣ ਗਿਆ ਜਮਾਂ ਨਵਾਂ ਨਵਾਂ। ਹੁਣ ਵੇਹਨੇ ਆ ਯਾਰ, ਇਰਾਦਾ ਮੇਰਾ ਬਣ ਰਿਹਾ ਇਹਨੂੰ ਮੰਜੀ ਚ ਲਾ ਦਈਏ ਤੇ ਵਿੱਚ ਇਰਾਦਾ ਬਣ ਰਿਹਾ ਇੱਥੇ ਰੱਖ ਦਈਏ, ਕਬੂਤਰ ਕਾਤਰ ਬਾਹਰ ਕੱਢ ਲਈਦੇ, ਧੁੱਪੇ ਪਾ ਦਈਦੇ ਆ। ਐਂ ਕਰਦੇ ਆ, ਕੇਰਾਂ ਆਪਾਂ ਇਸੇ ਤੇ ਰੱਖ ਦਿੰਦੇ ਆ ਨਾ, ਆਹ ਜਾਲ ਤੇ, ਸਟੈਂਡ ਤੇ। ਤੇ ਜਦੋਂ ਕਬੂਤਰ ਆਪਾਂ ਗਰਮੀਆਂ ਵਾਲੇ ਬਾਹਰ ਕੱਢਣੇ ਹੋਏ, ਉਦੋਂ ਆਪਾਂ ਪਿੰਜਰਾ ਜਾਲ 'ਚ ਉੱਤੇ ਲਾ ਦਾਂਗੇ, ਸੋਟੀ ਤੇ ਲਾ ਕੇ ਉਹ ਤੇ ਬੰਨ੍ਹ ਦਿਆ ਕਰਾਂਗੇ ਕਬੂਤਰ ਪਾ ਕੇ। ਕੇਰਾਂ ਆਪਾਂ ਇਸੇ 'ਚ ਲਾ ਦਿੰਦੇ ਆ, ਕਿਉਂਕਿ ਕੇਰਾਂ ਦੂਸਰਾ ਨਹੀਂ ਕੱਢਣੇ, ਉਹ ਤਾਂ ਕੇਰਾਂ ਗਿੱਝੇ ਵੇ ਯਾਰ। ਤੇ ਉਹ ਕੇਰਾਂ ਉਹ ਪਿੰਜਰਾ ਤਾਂ ਹੈਗਾ ਉਹ ਉੱਥੇ, ਉਹ ਠੀਕ ਆ, ਆਪੇ ਵੇਖੀ ਜਾਂਦੇ ਛਤਰੀਆਂ ਲੱਗੀਆਂ ਤੇ ਆਪੇ ਲੱਗ ਜਾਣਗੇ। ਤੇ ਆਹ ਆਪਾਂ ਇੱਥੇ ਇਹਦੇ ਉੱਤੇ ਰੱਖ ਦਿੰਦੇ ਆ। ਗਰਮੀਆਂ ਹੀ ਕੱਢਾਂਗੇ, ਜੇ ਕਬੂਤਰ ਬਾਹਰ ਕੱਢਣੇ ਹੋਏ ਗਰਮੀਆਂ ਵਾਲੇ, ਉਦੋਂ ਆਪਾਂ ਇਹ ਤੋਂ ਲਾਹ ਕੇ ਤੇ ਆਪਾਂ ਸੋਟੀ 'ਚ ਪਾ ਦਾਂਗੇ। ਪੂਰਾ ਬਣ ਗਿਆ ਨਵਾਂ ਨਕੋਰ।
ਥੱਲੇ ਪੋਲ ਵੀ ਲੱਗਾ ਪਿਆ ਇਹਦੇ। ਆ ਵੇ। ਬਾਕੀ ਦਿਨ ਅੱਜ ਵੀ ਵਧੀਆ ਲੱਗਾ ਯਾਰ, ਬੱਦਲ ਬੁੱਦਲ ਹੈ ਨਹੀਂ ਗੇ ਅੱਜ। ਬੱਚੇ ਬੈਠੇ ਆ, ਕਬੂਤਰ ਬੈਠੇ ਆ, ਬਸ ਆ ਬੈਠੇ ਆ, ਨਜ਼ਾਰਾ ਆਈ ਜਾਂਦਾ ਬਸ। ਲਓ ਜੀ, ਬੰਨ੍ਹਤਾ ਜਾਲ ਤੇ ਬੱਚਿਆਂ ਠੱਲਾਂ ਹੀ ਪਾਉਣੀਆਂ ਸੀਗੀਆਂ ਤੇ ਠੱਲਾਂ ਵੀ ਪਾ ਦਿੰਨੇ ਆ। ਚੈੱਕ ਕਰਾ ਦੇਈਏ ਤੁਹਾਨੂੰ। ਡੋਡ DOD 197। ਡੋਡ DOD 215। ਆਹ ਠੱਲਾਂ ਆਪਣੇ ਯਾਰ, ਚਾਰ ਬੱਚੇ ਆ ਯਾਰ ਆਹ ਖੁੱਡੇ 'ਚ, 4 ਨੰਬਰ 'ਚ। ਤੇ ਪਾ ਕੇ ਠੱਲਾਂ ਤੇ ਕਾਪੀ ਤੇ ਨੋਟ ਕਰ ਦਿੰਨੇ, ਪੈਨ ਵਿੱਚ ਪਿਆ। ਆਹ ਵੇਖੋ, ਕਾਪੀ ਤੇ ਚੜ੍ਹਾ ਦਿੰਨੇ ਕਿਹੜੇ ਜੋੜੇ ਦੇ ਕਿਵੇਂ ਬੱਚੇ ਆ ਨਾ। ਠੱਲਾਂ ਵੀ ਪਈਆਂ ਤੇ ਕਾਪੀ ਪੈਨ ਵੀ ਪਿਆ। ਬੱਚੇ ਆਪਾਂ ਕੱਢ ਲਿਆਉਣੇ ਆ ਤੇ ਬੱਚਿਆਂ ਠੱਲਾਂ ਪਾ ਕੇ ਤੁਹਾਨੂੰ ਦਿਖਾ ਦਿੰਨੇ ਆ, ਬੱਚੇ ਵੀ ਕਿੱਡੇ ਕਿੱਡੇ ਹੋ ਗਏ ਆ। ਪਾ ਤੀਆਂ ਜੀ ਠੱਲਾਂ। ਆਹ ਦੇਖੋ ਜੀ, ਸੱਜੇ ਪੈਰ 'ਚ, ਇਹਦੇ ਵੀ ਸੱਜੇ ਪੈਰ 'ਚ, ਦੋ ਭਰਾ ਇਹ ਜੀ। ਤੇ ਇੱਕ ਆ ਰਿਹਾ, ਇਹਦੇ ਵੀ ਸੱਜੇ ਪੈਰ 'ਚ ਪਾ ਤੀ ਆ। ਇੱਕ ਆ ਬੈਠਾ ਜੀ, ਇਹਦੇ ਵੀ ਸੱਜੇ ਪੈਰ 'ਚ। ਤੇ ਆਹ ਵੀਰੇ ਦੋਵੇਂ ਭਰਾ, ਤੇ ਇੱਕ ਤਾਂ ਜਮਾਂ ਹੀ ਚਿੱਟਾ ਹਾਲਾ ਤਾਂ, ਇਹਦੀ ਭੂਰੀ ਪੂਛ ਨਿਕਲੀ ਆ। ਆਹ ਵੇਖੋ, ਮਾਂ ਪਿਓ ਜਮਾਂ ਹੀ ਚਿੱਟਾ ਇਹਦਾ। ਔਰ ਲਾਲ ਗਾਨੀ ਵਾਲੀ ਮਾਂ ਬੈਠੀ ਜਮਾਂ ਹੀ ਚਿੱਟੀ, ਤੇ ਆਹ ਲਾਲ ਟਿੱਕੇ ਵਾਲਾ ਪਿਓ ਫਿਰ ਜਾਂਦਾ ਜਮਾਂ ਹੀ ਚਿੱਟਾ। ਤੇ ਨੋਟ ਵੀ ਕਰ ਲਈਆਂ ਮਿੱਤਰੋ ਆਪਾਂ ਕਾਪੀ ਤੇ, ਕਿਵੇਂ ਕਿਵੇਂ ਇਹ ਬੱਚੇ। ਬਸ ਦਾਣੇ ਦੂਣੇ ਪਾਉਣੇ ਹੋਣੇ ਯਾਰ ਕਬੂਤਰਾਂ ਨੂੰ, ਤੇ ਬੱਚੇ ਬੁੱਚੇ ਵੀ ਲਾਹ ਦਿੰਨੇ ਆਪਾਂ ਜਿਹੜੀ ਛਤਰੀ ਤੇ ਬੈਠੇ ਆ, ਫੇਰ ਹੀ ਗਾਂਹ ਗਾਂਡੇ ਨੂੰ ਕਰਦੇ ਆ। ਮਿੱਤਰੋ, ਲਿਆਂਦਾ ਆਪਾਂ ਪਾਣੀ ਤੇ ਨਾਲੇ ਬੱਚੇ ਤਾੜ ਦਿੰਨੇ ਆ, ਨਾਲੇ ਆਹ ਕਬੂਤਰ ਤਾੜ ਦਿੰਨੇ ਆ ਤੇ ਦਾਣਾ ਪਾਣੀ ਪਾ ਦਿੰਨੇ ਆ। 3:30 ਹੋ ਗਏ, 3 ਵੱਜ ਕੇ 40 ਮਿੰਟ ਹੋ ਗਏ। ਤੇ ਦਾਣਾ ਪਾਣੀ ਪਾ ਦਿੰਨੇ ਨਾਲੇ ਕਬੂਤਰਾਂ ਨੂੰ, ਨਾਲੇ ਬੱਚੇ ਤਾੜ ਦਿੰਨੇ ਆ, ਨਾਲੇ ਵੱਡੇ ਕਬੂਤਰ ਤਾੜ ਦਿੰਨੇ ਆ ਤੇ ਬਾਅਦ ਚ ਕਰਦੇ ਕੰਟੀਨਿਊ। ਪਾ ਦਾ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ, ਚੁਗੀ ਜਾਂਦੇ ਆ, ਇਧਰ ਪਾਣੀ ਪੀ ਜਾਂਦੇ ਆ।
ਬਾਕੀ ਬੱਦਲ ਜਿਹੇ ਹੋ ਗਏ ਸੀ, ਫੇਰ ਹੁਣ ਮੌਸਮ ਜਿਹਾ ਸਾਫ਼ ਹੋ ਗਿਆ ਨਾ, ਨਿਕਲੇ ਫੇਰ ਧੁੱਪ। ਤੇ ਕੱਲ੍ਹ ਨੂੰ ਮਿੱਤਰੋ ਆਪਾਂ ਪੱਥੜਾ ਵੀ ਰਲਾਵਾਂਗੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਕੱਲ੍ਹ ਨੂੰ ਰਲਾਵਾਂਗੇ ਬਾਹਲੀ ਮਿਹਨਤ ਆਪਾਂ। ਲਓ ਵੀ ਮਿੱਤਰੋ, ਕਰਦੇ ਵਲੌਗ the and. 7 ਵੱਜਣ ਚ 10 ਮਿੰਟ ਰਹਿ ਗਏ ਆ, ਪੂਰਾ ਦਿਨ ਛਿਪ ਗਿਆ। ਤੇ ਬਾਕੀ ਆਪਾਂ ਯਾਰ ਕੱਲ੍ਹ ਨੂੰ ਡੰਡਾ ਵੀ ਲਾਵਾਂਗੇ, ਜਿਹੜਾ ਕਬੂਤਰਾਂ ਵਾਲੇ ਪਾਸੇ ਆ ਲਿਪਿਆ ਨੀ ਗਾ, ਇਹ ਡੰਡਾ ਲਾ ਦੇਣਾ ਆਪਾਂ। ਆ ਵੀ ਆਹ ਵਾਲਾ, ਇਹ ਚ ਆਪਾਂ ਜੋੜ ਪਾ ਤਾ, ਦੋ ਫੱਟੀਆਂ ਬਣਾ ਤੀਆਂ। ਆ ਵੇਖੋ, ਘਰ ਦੇ ਨੇ ਚੁੱਲ੍ਹੇ ਲਾਈ ਬੈਠੇ ਸੀ, ਮੈਂ ਕਿਹਾ ਮੇਰੇ ਕੰਮ ਦੀ ਆ ਇਹ। ਤੇ ਮੇਖਾਂ ਮੂਖਾਂ ਗੱਡ ਤੀਆਂ ਇਹ ਚ ਆਪਾਂ, ਤੇ ਜਮਾਂ ਬਈ ਪੂਰੀ ਪੂਰੀ ਆਉਂਦੀ ਆ, ਵੇਖ ਲਓ। ਇੱਥੋਂ ਲੈ ਕੇ ਤੇ ਆ ਵੇਖ ਲਓ, ਇੱਧਰ ਰੱਖ ਲੈ ਤੇ ਇੱਧਰ ਜਮਾਂ ਪੂਰੀ ਪੂਰੀ ਆਊਗੀ। ਇਹ ਤੇ ਆਪਾਂ ਕੱਪੜਾ ਵਲੇਟ ਦਾਂਗੇ ਤੇ ਕੰਮ ਆਪਣਾ ਬਣ ਜਾਣਾ। ਆਹ ਡੰਡਾ ਉਰਲਾ ਲਾਹ ਦੇਣਾ ਆਪਾਂ। ਕੱਲ੍ਹ ਨੂੰ ਕਰਾਂਗੇ ਇਹ ਸਿਸਟਮ। ਤੇ ਚਲੋ ਮਿੱਤਰੋ, ਕਰ ਦਈਏ ਵਲੌਗ the and. Video ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਵੀਰਾਂ ਨੇ ਚੈਨਲ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਡੋਡ ਗਰੁੱਪ। ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵਲੌਗ ਵੇਖਣ ਲਈ।